ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਸੌਖਾ ਤੇ ਵਧੀਆ ਡਿਜ਼ਾਈਨ ਬਣਾਵਾਂਗੇ। ਇਹ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਬੱਚਿਆਂ ਦੇ ਸਵੈਟਰ, ਜੈਕਟ ਤੇ ਬਣਾ ਸਕਦੇ ਹੋ। ਇਹ ਆਪਾਂ 12 ਕੁੰਡੇ ਪਾ ਲਏ। ਪਹਿਲਾਂ ਤੁਸੀਂ ਬਾਰਡਰ ਬਣਾਉਣਾ, ਬਾਰਡਰ ਤੋਂ ਬਾਅਦ ਇਹ ਡਿਜ਼ਾਈਨ ਸ਼ੁਰੂ ਹੁੰਦਾ। ਆਪਾਂ ਸਿੱਧੀਆਂ ਪੁੱਠੀਆਂ ਸਿਲਾਈਆਂ ਪਾ ਲਈਆਂ। ਤੁਸੀਂ ਬਾਰਡਰ ਤੋਂ ਬਾਅਦ ਸ਼ੁਰੂ ਕਰਨਾ, ਇਹ ਪੁੱਠੀ ਸਿਲਾਈ 'ਚ ਡਿਜ਼ਾਈਨ ਸ਼ੁਰੂ ਹੁੰਦਾ ਇਹ। ਪਹਿਲਾ ਕੁੰਡਾ ਆਪਾਂ ਪੁੱਠਾ ਪਾ ਲਾਂਗੇ। ਪੁੱਠੀ ਸਿਲਾਈ 'ਚ ਡਿਜ਼ਾਈਨ ਸ਼ੁਰੂ ਹੁੰਦਾ। ਪਹਿਲਾ ਕੁੰਡਾ ਪੁੱਠਾ ਸਲਿੱਪ ਕਰ ਲਿਆ, ਧਾਗਾ ਉੱਧਰ ਕਰਕੇ ਦੂਸਰਾ ਕੁੰਡਾ ਸਲਿੱਪ ਕਰਨਾ, ਬੁਣਨਾ ਨੀਗਾ। ਧਾਗਾ ਆਪਣੇ ਵੱਲ ਕਰਕੇ ਫਿਰ ਇੱਕ ਕੁੰਡਾ ਪੁੱਠਾ ਬੁਣਨਾ, ਧਾਗਾ ਉੱਧਰ ਕਰਕੇ ਇੱਕ ਕੁੰਡਾ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ ਬੁਣ ਲਓ, ਧਾਗਾ ਉੱਧਰ ਕਰਕੇ ਇੱਕ ਕੁੰਡਾ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਬੁਣ ਲਓ। ਸੌਰੀ, ਇਹ ਬੁਣਨਾ ਪੁੱਠਾ ਕੁੰਡਾ। ਧਾਗਾ ਉੱਧਰ ਕਰਕੇ ਇੱਕ ਕੁੰਡਾ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ ਬੁਣ ਲਓ, ਧਾਗਾ ਉੱਧਰ ਕਰਕੇ ਇੱਕ ਕੁੰਡਾ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ ਬੁਣ ਲਓ, ਲਾਸਟ ਵਾਲਾ ਵੀ ਪੁੱਠਾ ਬੁਣ ਲਓ। ਹੁਣ ਆਪਣੀ ਸੈਕਿੰਡ ਸਿਲਾਈ ਆ ਗਈ, ਦੂਸਰੀ ਸਿਲਾਈ ਆ। ਜਿਹੜਾ ਉੱਭਰਿਆ ਹੋਇਆ ਧਾਗਾ ਆਪਾਂ ਸਲਿੱਪ ਕੀਤਾ ਸੀ, ਇਹਦੇ ਤੇ ਡਿਜ਼ਾਈਨ ਬਣੂਗਾ। ਪਹਿਲਾ ਕੁੰਡਾ ਸਿੱਧਾ ਸਲਿੱਪ ਕਰ ਲਓ, ਦੂਸਰਾ ਕੁੰਡਾ ਵੀ ਸਿੱਧਾ ਬੁਣ ਲਓ, ਸਿੱਧਾ ਦਿਸਦਾ ਨਾ। ਜਿਹੜਾ ਆਪਾਂ ਇਹ ਸਲਿੱਪ ਕੀਤਾ ਸੀ ਪਹਿਲੀ ਸਿਲਾਈ 'ਚ ਉੱਭਰਿਆ ਜਿਹਾ ਹੋਇਆ, ਇਹਨੂੰ ਆਪਾਂ ਪੁੱਠਾ ਬੁਣਨਾ। ਅਗਲਾ ਕੁੰਡਾ ਸਿੱਧਾ, ਫਿਰ ਇੱਕ ਪੁੱਠਾ, ਇੱਕ ਪੁੱਠਾ, ਇੱਕ ਸਿੱਧਾ। ਸਾਰੀ ਸਿਲਾਈ ਇਸ ਤਰ੍ਹਾਂ ਹੀ ਬਣਾਉਣੀ ਹੈ। ਜਿਹੜਾ ਆਪਾਂ ਉਧਰ ਸਿਲਾਈ 'ਚ ਸਲਿੱਪ ਕੀਤਾ ਸੀ, ਉਹਨੂੰ ਪੁੱਠਾ ਬੁਣਨਾ ਹੈ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ।
ਹੁਣ ਆਪਣੀ ਤੀਸਰੀ ਸਿਲਾਈ ਆ ਗਈ। 8 ਸਿਲਾਈਆਂ ਦਾ ਡਿਜ਼ਾਈਨ ਹੈ। ਪਹਿਲਾ ਕੁੰਡਾ ਪੁੱਠਾ ਸਲਿੱਪ ਕਰ ਲਾਂਗੇ, ਦੂਸਰਾ ਸਿੱਧਾ ਬੁਣ ਲਾਂਗੇ, ਫਿਰ ਪੁੱਠਾ। ਇਹ ਵੀ ਸਾਰੀ ਸਿਲਾਈ ਇੱਕ ਪੁੱਠਾ ਇੱਕ ਸਿੱਧਾ, ਇੱਕ ਸਿੱਧਾ ਕੁੰਡਾ ਇੱਕ ਪੁੱਠਾ, ਸਾਰੀ ਸਿਲਾਈ ਇਸ ਤਰ੍ਹਾਂ ਹੀ ਬਣਾ ਲਾਂਗੇ ਆਪਾਂ। ਸਿੱਧੇ ਤੇ ਸਿੱਧਾ, ਜਿਹੜਾ ਸਿੱਧਾ ਲੱਗਦਾ ਉਹਦੇ ਤੇ ਸਿੱਧਾ ਬੁਣ ਦਿਓ, ਜਿਹੜਾ ਪੁੱਠਾ ਪੁੱਠਾ ਬੁਣ ਲਓ। ਇਹ ਕੁੰਡਾ ਪੁੱਠਾ, ਇਹ ਸਿੱਧਾ, ਲਾਸਟ ਵਾਲੇ ਦੋਨੇ ਪੁੱਠੇ ਬੁਣ ਲਓ। ਹੁਣ ਆਪਣੀ ਚੌਥੀ ਸਿਲਾਈ ਆ ਗਈ, ਇਹ 'ਚ ਡਿਜ਼ਾਈਨ ਬਣ ਜੂ। ਵੈਸੇ ਤਾਂ 4 ਸਿਲਾਈਆਂ ਦਾ ਡਿਜ਼ਾਈਨ ਆ, 8 'ਚ ਦੁਬਾਰਾ ਰਿਪੀਟ ਹੋ ਕੇ ਕੰਪਲੀਟ ਹੋ ਜਾਂਦਾ। ਪਹਿਲਾ ਕੁੰਡਾ ਸਿੱਧਾ ਸਲਿੱਪ ਕਰ ਲਾਂਗੇ, ਦੂਸਰਾ ਵੀ ਸਿੱਧਾ ਬੁਣ ਲਓ। ਜਿਹੜਾ ਆਪਾਂ ਨੀਚੇ ਪਹਿਲਾਂ ਸਲਿੱਪ ਕੀਤਾ ਸੀ ਪਹਿਲੀ ਸਿਲਾਈ 'ਚ, ਉਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਇਸ ਤਰ੍ਹਾਂ ਚੱਕ ਲੈਣਾ, ਪੁੱਠੇ ਹੱਥ ਵਾਲੀ ਸਿਲਾਈ 'ਚ ਪਾ ਲੈਣਾ ਇਸ ਤਰ੍ਹਾਂ। ਫਿਰ ਇਹਨੂੰ ਆਪਾਂ ਘਟਾ ਦੇਣਾ। ਇਸ ਤਰ੍ਹਾਂ ਆਪਾਂ ਕੁੰਡਾ ਬੁਣਨਾ, ਉਹ ਆਪਣੇ ਆਪ ਹੀ ਘਟ ਜੂ। ਇਸ ਤਰ੍ਹਾਂ ਨਹੀਂ ਘਟਾਉਣਾ ਆਪਾਂ, ਪਿੱਛੋਂ ਚੱਕ ਕੇ ਨਹੀਂ ਘਟਾਉਣਾ, ਜਿਵੇਂ ਆਪਾਂ ਬੁਣਦੇ ਹੁੰਦੇ ਆ ਇਸ ਤਰ੍ਹਾਂ ਐਂ ਬੁਣਨਾ, ਉਹ ਆਪਣੇ ਆਪ ਹੀ ਘਟ ਜੂਗਾ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਸਿੱਧਾ, ਪੁੱਠਾ ਨਹੀਂ ਬੁਣਨਾ, ਸੌਰੀ, ਇਹ ਸਿੱਧਾ ਬੁਣਨਾ। ਫਿਰ ਨੀਚੋਂ ਚੱਕਣਾ, ਇਸ ਤਰ੍ਹਾਂ ਖੱਬੇ ਹੱਥ ਵਾਲੀ ਸਿਲਾਈ 'ਚ ਪਾ ਕੇ ਫਿਰ ਇਸ ਤਰ੍ਹਾਂ ਬੁਣ ਲੈਣਾ, ਉਹ ਆਪਣੇ ਆਪ ਹੀ ਘਟ ਜੂਗਾ। ਫਿਰ ਇੱਕ ਸਿੱਧਾ, ਇਸ ਸਿਲਾਈ 'ਚ ਪੁੱਠਾ ਕੁੰਡਾ ਨਹੀਂ ਪਾਉਣਾ। ਫਿਰ ਨੀਚੋਂ ਚੱਕਣਾ ਇਸ ਤਰ੍ਹਾਂ, ਫਿਰ ਬੁਣ ਲੈਣਾ ਪਿਛਲਾ ਕੁੰਡਾ, ਅਗਲਾ ਕੁੰਡਾ ਆਪਣੇ ਆਪ ਹੀ ਘਟ ਜੂਗਾ। ਅਗਲਾ ਕੁੰਡਾ ਸਿੱਧਾ, ਫਿਰ ਨੀਚੇ ਚੱਕਣਾ, ਫਿਰ ਪਿਛਲਾ ਕੁੰਡਾ ਬੁਣ ਲੈਣਾ ਇਸ ਤਰ੍ਹਾਂ, ਅਗਲਾ ਕੁੰਡਾ ਨਾਲ ਹੀ ਘਟ ਜੂਗਾ। ਫਿਰ ਸਿੱਧਾ, ਫਿਰ ਨੀਚੇ ਚੱਕਣਾ, ਨੀਚੇ ਚੱਕ ਕੇ ਖੱਬੇ ਹੱਥ ਵਾਲੀ ਸਿਲਾਈ 'ਚ ਇਸ ਤਰ੍ਹਾਂ ਉਤਾਰ ਲੈਣਾ, ਫਿਰ ਕੁਛ ਪਿਛਲੇ ਕੁੰਡੇ ਨੂੰ ਬੁਣ ਲੈਣਾ। ਲਾਸਟ ਵਾਲਾ ਸਿੱਧਾ। ਹੁਣ ਆਪਣੀਆਂ 4 ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਵੀ ਕੰਪਲੀਟ ਹੋ ਗਿਆ ਵੈਸੇ ਤਾਂ। ਹੁਣ ਆਪਾਂ ਦੁਬਾਰਾ ਰਿਪੀਟ ਕਰਾਂਗੇ, ਫਿਰ 8 ਸਿਲਾਈਆਂ 'ਚ ਡਿਜ਼ਾਈਨ ਬਣ ਜੂਗਾ। ਹੁਣ ਇਹਦੀ ਜਗ੍ਹਾ ਚੇਂਜ ਹੋ ਜੂਗੀ ਆਪਾਂ ਨੂੰ ਪੰਜਵੀਂ ਸਿਲਾਈ 'ਚ। ਪਹਿਲਾਂ ਆਪਾਂ ਪਹਿਲਾ ਕੁੰਡਾ ਸਲਿੱਪ ਕਰਕੇ ਦੂਜੇ 'ਤੇ ਡਿਜ਼ਾਈਨ ਬਣਾਇਆ ਸੀ, ਹੁਣ ਦੂਸਰਾ ਵੀ ਬੁਣ ਲੈਣਾ ਆਪਾਂ। ਹੁਣ ਉੱਧਰ ਧਾਗਾ ਕਰਕੇ ਹੁਣ ਤੀਸਰਾ ਸਲਿੱਪ ਕਰਨਾ। ਪਹਿਲਾਂ ਆਪਾਂ ਦੂਸਰਾ ਸਲਿੱਪ ਕੀਤਾ ਸੀ ਪਹਿਲੀ ਸਿਲਾਈ 'ਚ, ਹੁਣ ਦੋ ਬੁਣ ਕੇ ਤੀਸਰਾ ਸਲਿੱਪ ਕੀਤਾ। ਧਾਗਾ ਉੱਧਰ ਕਰਕੇ ਕੁੰਡਾ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ ਬੁਣ ਲਓ, ਧਾਗਾ ਆਪਣੇ ਉੱਧਰ ਕਰਕੇ ਇੱਕ ਕੁੰਡਾ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਸਲਿੱਪ ਕਰ ਲਓ, ਬੁਣ ਲਓ, ਇੱਕ ਕੁੰਡਾ ਪੁੱਠਾ ਬੁਣ ਲਓ, ਧਾਗਾ ਉੱਧਰ ਕਰਕੇ ਇੱਕ ਕੁੰਡਾ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਪੁੱਠਾ ਬੁਣ ਲਓ। ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਇਹ ਬਣਾ ਲਈ। ਹੁਣ ਆਪਾਂ ਜਿਵੇਂ ਦੂਸਰੀ ਸਿਲਾਈ ਬਣਾਈ ਸੀ ਉਸ ਤਰ੍ਹਾਂ ਇਹ ਬਣਾਉਣੀ ਹੈ। ਇਹਦੀ ਜਗ੍ਹਾ ਚੇਂਜ ਹੋ ਗਈ ਬਸ, ਜਿਹੜਾ ਉੱਭਰਿਆ ਹੋਇਆ ਕੁੰਡਾ ਇਹਦਾ ਡਿਜ਼ਾਈਨ ਬਣ ਜਾਂਦਾ। ਪਹਿਲਾ ਕੁੰਡਾ ਸਿੱਧਾ ਸਲਿੱਪ ਕਰ ਲਾਂਗੇ, ਇਹ ਦੂਸਰਾ ਹੁਣ ਪੁੱਠਾ ਆ ਗਿਆ, ਜਿਹੜਾ ਇਹ ਆਪਾਂ ਪਿਛਲੀ ਸਿਲਾਈ 'ਚ ਸਲਿੱਪ ਕੀਤਾ ਸੀ ਇਹਨੂੰ ਪੁੱਠਾ ਬੁਣਨਾ, ਇੱਕ ਸਿੱਧਾ ਇੱਕ ਪੁੱਠਾ, ਸਾਰੀ ਸਿਲਾਈ ਇਸ ਤਰ੍ਹਾਂ ਹੀ ਬਣਾ ਲੈਣੀ ਹੈ। ਜਿਹੜਾ ਆਪਾਂ ਪਿਛਲੀ ਸਿਲਾਈ 'ਚ ਸਲਿੱਪ ਕੀਤਾ ਸੀ ਉਹ ਪੁੱਠਾ ਬੁਣਨਾ ਹੈ। ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ, ਲਾਸਟ ਵਾਲੇ ਦੋਨੋਂ ਸਿੱਧੇ ਬਣਾ ਲਓ। ਹੁਣ ਆਪਣੀ ਆ ਗਈ ਸੱਤਵੀਂ ਸਿਲਾਈ। ਪਹਿਲਾ ਕੁੰਡਾ ਆਪਾਂ ਪੁੱਠਾ ਸਲਿੱਪ ਕਰ ਲਾਂਗੇ। ਹੁਣ ਇਹ ਅਗਲਾ ਪੁੱਠਾ ਦਿਸਦਾ, ਇਹਨੂੰ ਵੀ ਪੁੱਠਾ ਬੁਣ ਲਓ। ਅਗਲਾ ਕੁੰਡਾ ਸਿੱਧਾ ਹੈ, ਇਹਨੂੰ ਸਿੱਧਾ ਬਣਾ ਲਓ। ਸਾਰੀ ਸਿਲਾਈ ਇਸ ਤਰ੍ਹਾਂ ਹੀ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ।
ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ। ਸਾਰੀ ਸਿਲਾਈ ਬਣਾ ਲਈ ਆਪਾਂ। ਹੁਣ ਅੱਠਵੀਂ ਸਿਲਾਈ ਆ ਗਈ। ਇਹ 'ਚ ਆਪਾਂ ਉਸੇ ਤਰ੍ਹਾਂ ਹੀ ਡਿਜ਼ਾਈਨ ਬਣਾਵਾਂਗੇ, ਨੀਚੇ ਚੱਕ ਕੇ ਕੁੰਡਾ। ਹੁਣ 8 ਸਿਲਾਈਆਂ 'ਚ ਕੰਪਲੀਟ ਹੋ ਜੂ ਡਿਜ਼ਾਈਨ। ਨੀਚੇ ਚੱਕਣਾ। ਪਹਿਲਾ ਕੁੰਡਾ ਸਿੱਧਾ ਸਲਿੱਪ ਕਰ ਲਿਆ। ਹੁਣ ਇਹਨੂੰ ਨੀਚੋਂ ਚੱਕਣਾ ਆਪਾਂ, ਇਸ ਤਰ੍ਹਾਂ ਸਿਲਾਈ 'ਚ ਉਤਾਰ ਲੈਣਾ। ਫਿਰ ਆਪਾਂ ਪਿਛਲਾ ਕੁੰਡਾ ਬੁਣ ਲੈਣਾ, ਇਹਨਾਂ ਦਾ 2 ਦਾ 1 ਹੋ ਜਾਊਗਾ। ਅਗਲਾ ਕੁੰਡਾ ਸਿੱਧਾ, ਇਹ ਸਿਲਾਈ 'ਚ ਪੁੱਠਾ ਨਹੀਂ ਕੁੰਡਾ ਪਾਉਣਾ। ਜਿਹੜਾ ਇਹ ਪੁੱਠਾ ਦਿਸਦਾ ਕੁੰਡਾ, ਇਹਦੇ ਨੀਚੋਂ ਚੱਕਣਾ ਹੈ। ਇਸ ਤਰ੍ਹਾਂ ਉਤਾਰ ਲੈਣਾ, ਪਿਛਲਾ ਕੁੰਡਾ ਬੁਣ ਲੈਣਾ ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਸਿੱਧਾ, ਫਿਰ ਨੀਚੋਂ ਚੱਕ ਲੈਣਾ। ਇਸ ਤਰ੍ਹਾਂ ਸਿਲਾਈ ਤੇ ਉਤਾਰ ਕੇ ਪਿਛਲਾ ਕੁੰਡਾ ਬੁਣ ਲੈਣਾ। ਫਿਰ ਅਗਲਾ ਕੁੰਡਾ ਸਿੱਧਾ, ਫਿਰ ਨੀਚੋਂ ਚੱਕਣਾ। ਛੋਟਾ ਛੋਟਾ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ। ਸੌਖਾ ਬਹੁਤ ਹੈ, ਬਿਗਨਰ ਆਸਾਨੀ ਨਾਲ ਬਣਾ ਸਕਦੇ ਆ। ਫਿਰ ਨੀਚੋਂ ਚੱਕਣਾ। ਲਾਸਟ ਵਾਲੇ ਦੋਨੋਂ ਸਿੱਧੇ ਬੁਣਦੇ। 8 ਸਿਲਾਈਆਂ ਕੰਪਲੀਟ ਹੋ ਗਈਆਂ ਆਪਣੀਆਂ, ਡਿਜ਼ਾਈਨ ਕੰਪਲੀਟ ਹੋ ਗਿਆ। ਹੁਣ ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ ਉਸੇ ਤਰ੍ਹਾਂ ਹੀ ਹੁਣ ਫਿਰ ਡਿਜ਼ਾਈਨ ਰਿਪੀਟ ਕਰਨਾ। ਪਹਿਲਾ ਕੁੰਡਾ ਪੁੱਠਾ ਸਲਿੱਪ, ਫਿਰ ਧਾਗਾ ਉੱਧਰ ਕਰਕੇ ਦੂਸਰੇ ਕੁੰਡੇ ਨੂੰ ਸਲਿੱਪ ਕਰ ਲੈਣਾ, ਧਾਗਾ ਆਪਣੇ ਵੱਲ ਕਰਕੇ ਫਿਰ ਕੁੰਡਾ ਪੁੱਠਾ ਬੁਣ ਲੈਣਾ, ਧਾਗਾ ਉੱਧਰ ਕਰਕੇ ਫਿਰ ਇੱਕ ਸਲਿੱਪ, ਇੱਕ ਕੁੰਡਾ ਪੁੱਠਾ ਬੁਣ ਲੈਣਾ। ਸਾਰੀ ਸਿਲਾਈ ਇਸ ਤਰ੍ਹਾਂ ਹੀ ਬਣਾ ਲੈਣੀ ਹੈ।
ਸਾਰੀ ਸਿਲਾਈ ਆਪਾਂ ਬਣਾ ਲੈਂਦੇ ਹਾਂ। ਸਿਲਾਈ ਪਾ ਲਈ ਆਪਾਂ। ਦੇਖ, ਡਿਜ਼ਾਈਨ ਬਹੁਤ ਵਧੀਆ ਬਣਦਾ। ਹੁਣ ਆਪਾਂ ਇਹ ਡਿਜ਼ਾਈਨ ਕੰਪਲੀਟ ਕਰਕੇ ਦੁਬਾਰਾ ਫਿਰ ਦਿਖਾਉਣੇ ਆ। ਬਣਾ ਲਿਆ ਆਪਾਂ ਡਿਜ਼ਾਈਨ, ਦੇਖੋ ਬਹੁਤ ਹੀ ਵਧੀਆ ਲੱਗਦਾ। ਤੁਸੀਂ ਵੀ ਜ਼ਰੂਰ ਬਣਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thank you so much.